ਪੰਜਾਬ ਦੇ ਵਿੱਚ ਲਗਾਤਾਰ ਡੀਸੀ ਕੰਪਲੈਕਸ ਤੇ ਕੋਰਟ ਕੰਪਲੈਕਸ ਨੂੰ ਮਿਲ ਰਹੀਆਂ ਧਮਕੀਆਂ ਦਾ ਸਿਲਸਿਲਾ ਅਜੇ ਰੁਕਿਆ ਨਹੀਂ ਸੀ, ਤਾਂ ਹੁਣ ਇਸ ਵੱਡੇ ਨਾਮੀ ਜਿਹੜਾ ਕਿ ਗਾਇਕ ਨੂੰ ਧਮਕੀ ਮਿਲੀ ਹੈ, ਤਾਂ ਜਿਸ ਤੋਂ ਬਾਅਦ ਇੱਕ ਵਾਰ ਫੇਰ ਜਿਹੜੀ ਕਿ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਤਾਂ ਇਸ ਨਾਮੀ ਜੋ ਗਾਇਕ ਤੋਂ 10 ਕਰੋੜ ਰੁਪਏ ਦੀ ਜਿਹੜੀ ਹੈ ਇਹ ਫਿਰੌਤੀ ਮੰਗੀ ਗਈ ਹੈ। ਮਾਮਲਾ ਕੀ ਹੈ, ਤੁਹਾਨੂੰ ਦੱਸ ਦਈਏ ਕਿ ਇਹਨਾਂ ਜਿਹੜੇ ਆ ਕਿ ਖਬਰਾਂ ਤੋਂ ਪਰਦਾ ਉਦੋਂ ਉੱਠਦਾ ਹੈ ਜਦੋਂ ਕਿ ਇਸ ਧਮਕੀ ਭਰੇ ਮੈਸੇਜ ਦੀ ਜਿਹੜੀ ਆ ਉਹ ਪੁਸ਼ਟੀ ਕੀਤੀ ਜਾਂਦੀ ਹੈ ਤੇ SSP ਨੂੰ ਸ਼ਿਕਾਇਤ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੇ ਜੋ ਕਿ ਪ੍ਰਸਿੱਧ ਗਾਇਕ ਬੀ ਪ੍ਰਾਕ ਨੂੰ ਧਮਕੀ ਜਿਹੜੀ ਹੈ ਆਈ ਹੈ, ਜਿਸ ਦੇ ਵਿੱਚ 10 ਕਰੋੜ ਰੁਪਏ ਦੀ ਮੰਗ ਕੀਤੀ ਗਈ ਹੈ ਤੇ ਗੈਂਗਸਟਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਉਸ ਨੂੰ ਜਿਹੜੇ ਕਿ 10 ਕਰੋੜ ਰੁਪਏ ਨਹੀਂ ਦਿੱਤੇ ਗਏ ਤਾਂ ਉਹ ਉਸ ਨੂੰ ਮਿੱਟੀ ਦੇ ਵਿੱਚ ਮਿਲਾ ਦੇਣਗੇ। ਤਾਂ ਪੂਰਾ ਮਾਮਲਾ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਇਸ ਦੇ ਵਿਚਾਲੇ ਹੀ ਪੰਜਾਬ ਦੇ ਕੋਰਟ ਕੰਪਲੈਕਸ ਤੇ ਡੀਸੀ ਕੰਪਲੈਕਸ ਦੀ ਬੰਬ ਨੂੰ ਉਡਾਉਣ ਦੇ ਨਾਲ ਧਮਕੀਆਂ ਤੋਂ ਬਾਅਦ ਇੱਕ ਧਮਕੀ ਭਰਿਆ ਮੈਸੇਜ ਆਉਂਦਾ, ਜੋ ਪੰਜਾਬ ਦੇ ਮੋਹਾਲੀ ਦੇ ਰਹਿਣ ਵਾਲੇ ਬਾਲੀਵੁੱਡ ਦੇ ਜੋ ਪ੍ਰਸਿੱਧ ਗਾਇਕ ਬੀ ਪ੍ਰਾਕ ਤੋਂ ਲਾਰੈਂਸ ਗੈਂਗ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ 10 ਕਰੋੜ ਰੁਪਏ ਦੀ ਫਿਰੌਤੀ ਮੰਗੀ ਹੈ। ਲਾਰੈਂਸ ਗੈਂਗ ਦੇ ਮੈਂਬਰ ਜੋ ਕਿ ਗੈਂਗਸਟਰ ਆਰਜੂ ਬਿਸ਼ਨੋਈ ਨੇ ਇੱਕ ਧਮਕੀ ਭਰਾ ਵੌਇਸ ਸੁਨੇਹਾ ਭੇਜਿਆ, ਮੈਸੇਜ ਭੇਜਿਆ ਹੈ, ਜਿਸ ਦੇ ਵਿੱਚ ਇਹ ਧਮਕੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਨੂੰ ਫਿਰੌਤੀ ਨਹੀਂ ਦਿੰਦਾ ਤਾਂ ਉਸ ਨੂੰ ਜਾਨ ਤੋਂ ਮਾਰ ਦੇਣਗੇ। ਤਾਂ ਗਾਇਕ ਨੇ ਕਿਹਾ ਹੈ ਕਿ ਜੇਕਰ ਇਸ ਨੂੰ ਜਿਹੜਾ ਕਿ ਫੇਕ ਸਮਝਿਆ ਜਾਂ ਫਿਰ ਇਸ ਨੂੰ ਅਣਗੌਲਿਆ ਕੀਤਾ ਜਾਂ ਫਿਰ ਇਸ ਦੇ ਉੱਤੇ ਧਿਆਨ ਨਹੀਂ ਦਿੱਤਾ ਤਾਂ ਤੈਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ। ਤਾਂ ਇਸ ਮਾਮਲੇ ਨੂੰ ਲੈ ਕੇ ਗਾਇਕ ਬੀ ਪ੍ਰਾਕ ਦੇ ਵੱਲੋਂ ਦਿਲਨੂਰ ਨੇ ਮੋਹਾਲੀ ਦੇ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਧਮਕੀ ਤੋਂ ਬਾਅਦ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦੀ ਸਾਈਬਰ ਕ੍ਰਾਈਮ ਦੇ ਵੱਲੋਂ ਜਿਹੜਾ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਜਿਹੜੀ ਗਾਇਕ ਦੀ ਸੁਰੱਖਿਆ ਦੇ ਲਈ ਹੁਣ ਹਾਈ ਅਲਰਟ ਤੇ ਹੈ। ਤਾਂ ਪੁਲਿਸ ਦੇ ਅਨੁਸਾਰ ਜੋ ਕਿ ਪੁਲਿਸ ਦੇ ਦੱਸਣ ਦੇ ਮੁਤਾਬਿਕ ਜਿਹੜਾ ਕਿ ਇਹ ਧਮਕੀ ਸਿੱਧੇ ਬੀ ਪ੍ਰਾਕ ਨੂੰ ਨਹੀਂ ਆਈ ਹੈ, ਸਗੋਂ ਉਸ ਦੇ ਨਜ਼ਦੀਕੀ ਸਾਥੀ ਪੰਜਾਬੀ ਗਾਇਕ ਦਿਲਨੂਰ ਨੂੰ ਜਿਹੜੀ ਹੈ ਇਹ ਭੇਜੀ ਗਈ ਸੀ। ਤਾਂ ਇਸ ਵੌਇਸ ਸੁਨੇਹੇ ਦੇ ਵਿੱਚ ਦਿਲਨੂਰ ਨੂੰ ਕਿਹਾ ਗਿਆ ਸੀ, ਭੇਜਣ ਵਾਲੇ ਨੇ ਆਪਣੀ ਪਛਾਣ ਜਿਹੜੀ ਆ ਆਰਜੂ ਦੱਸੀ ਹੈ ਤੇ ਜੋ ਵਿਦੇਸ਼ ਦੇ ਵਿੱਚ ਸਥਿਤ ਗੈਂਗਸਟਰ ਲਾਰੈਂਸ ਦੇ ਲਈ ਜਿਹੜਾ ਕਿ ਇਹ ਕੰਮ ਕਰਦਾ। ਤਾਂ ਧਮਕੀ ਭਰੇ ਸੁਨੇਹੇ ਦੇ ਵਿੱਚ ਕੀ ਕੁਝ ਕਿਹਾ ਗਿਆ? ਉਹਨਾਂ ਨੇ ਕਿਹਾ ਕਿ ਤੇਰੇ ਕੋਲ ਪੈਸੇ ਨੇ ਤਾਂ ਇੱਕ ਹਫ਼ਤੇ ਦਾ ਤੈਨੂੰ ਸਮਾਂ ਦਿੱਤਾ ਜਾਂਦਾ ਹੈ ਤੇ ਇਹ ਚੇਤਾਵਨੀ ਦਿੱਤੀ ਹੈ ਕਿ ਤੂੰ ਭਾਵੇਂ ਇਸ ਨੂੰ ਅਣਗੌਲਿਆ ਕਰ ਜਾਂ ਫਿਰ ਇਸ ਨੂੰ ਫੇਕ ਸਮਝ ਜਾਂ ਫਿਰ ਕੁਝ ਵੀ ਸਮਝ, ਤੈਨੂੰ ਇਹ ਇੱਕ ਹਫ਼ਤੇ ਦਾ ਸਮਾਂ ਦਿੱਤਾ ਜਾਂਦਾ ਹੈ, ਜੇਕਰ ਤੂੰ ਇੱਕ ਸਮੇਂ ਦੇ ਅੰਦਰ ਅੰਦਰ ਪੈਸੇ ਨਹੀਂ ਦਿੰਦਾ ਤਾਂ ਤੈਨੂੰ ਅਸੀਂ ਜਾਨੋਂ ਮਾਰ ਦਿਆਂਗੇ, ਤੈਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ ਤੇ ਇਸ ਨੂੰ ਫਰਜ਼ੀ ਕਾਲ ਨਾ ਸਮਝੀ, ਨਹੀਂ ਤਾਂ ਤੈਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ, ਚਾਹੇ ਤੂੰ ਵਿਦੇਸ਼ ਦੀ ਧਰਤੀ ਤੇ ਹੋਵੇਂ, ਚਾਹੇ ਤੂੰ ਵਿਦੇਸ਼ ਦੀ ਧਰਤੀ ਤੇ ਹੋਵੇਂ। ਤਾਂ ਗਾਇਕ ਦਿਲਨੂਰ ਨੇ ਮੋਹਾਲੀ ਦੇ SSP ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਹੁਣ ਮਾਮਲੇ ਦੀ ਜਿਹੜੀ ਹੈ ਗੰਭੀਰਤਾ ਨੂੰ ਦੇਖਦੇ ਹੋਏ ਜਾਂਚ ਵਿੱਚ ਜੁਟੀ ਹੈ ਅਤੇ ਕਾਲ ਦੇ ਸਰੋਤ ਦੀ ਜਾਂਚ ਕਰ ਰਹੀ ਹੈ। ਤਾਂ ਬੀ ਪ੍ਰਾਕ ਦੀ ਸੁਰੱਖਿਆ ਬਾਰੇ ਵੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਨੇ। ਬੀ ਪ੍ਰਾਕ ਜਿਹੜੇ ਕਿ ਮਸ਼ਹੂਰ ਪ੍ਰਸਿੱਧ ਗਾਇਕ ਨੇ, ਜਿਹੜਾ ਤੇਰੀ ਮਿੱਟੀ ਮੇ ਮਿਲ ਜਾਵਾਂ ਇਹ ਗਾਣੇ ਦੇ ਨਾਲ ਪੂਰਾ ਮਸ਼ਹੂਰ ਹੋਏ ਸੀ, ਤਾਂ ਲੋਕਾਂ ਦੇ ਦਿਲਾਂ ਦੀ ਧੜਕਣ ਹੈ। ਤਾਂ ਹੁਣ ਜਲਦੀ ਹੀ ਜਿਹੜਾ ਕਿ ਇਹਨਾਂ ਧਮਕੀਆਂ ਭਰੇ ਈਮੇਲ ਦੇ ਉੱਤੋਂ ਪਰਦਾ ਉੱਠੇਗਾ ਤੇ ਆਖਿਰਕਾਰ ਪੁਲਿਸ ਹੁਣ ਕਿੱਡੀ ਛੇਤੀ ਉਹਨਾਂ ਜਿਹੜੇ ਕਿ ਗੈਂਗਸਟਰਾਂ ਨੂੰ ਧਮਕੀਆਂ ਦੇਣ ਵਾਲਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।
हाँ हेलो, आरजू बिश्नोई बोल रहा हूँ, ठीक है। उसको बी प्राक को मैसेज लगा देना, 10 करोड़ रुपए चाहिए। तेरे पास एक हफ्ते का टाइम है, जिस मर्जी कंट्री में चला जा, जहां भी आस पास वाले उसके साथ वाला कोई भी मिल गया ना, ठीक है, नुकसान कर देंगे। और इसको फेक कॉल मत समझना, ठीक है। मिलके चलेगा, ठीक है, नहीं उसको बोल मिट्टी में मिला देंगे।